ਮੈਂ ਵੀ ਨਹਾਵਾਂ ਜਾਵਾਂ, ਇਹ ਤਾਂ ਕੋਈ ਗੱਲ ਤਣ ਪਤਨੀ ਨਹੀਂ ਲਾਉਂਦੇ।
ਲੈ ਭੈਣੇ, ਚਾਹ ਪੀ ਲੈ।
ਨਹਾਉਂਦੀ ਸੀ ਮੈਂ ਤਾਂ, ਚਾਹ ਲੈ ਆਈ?
ਹਾਂ, ਚਾਹ ਬਣਾ ਲਈ ਮੈਂ।
ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਹੁਣ ਮੈਨੂੰ ਜਾਣ ਦੇ, ਕਿੰਨੇ ਦਿਨ ਹੋ ਗਏ ਮੈਨੂੰ ਬੈਠੀ ਨੂੰ।
ਨਹੀਂ, ਐਂ ਕਿਵੇਂ ਜਾਣ ਦੇ ਤੈਨੂੰ? ਹੁਣ ਜੇ ਕੋਈ ਗੱਲ ਇਹ ਰਾਹ ਪਾਊਗਾ ਫੇਰ ਹੀ ਜਾਏਂਗੀ। ਹੁਣ ਉਹਨੂੰ ਪੁੱਛ ਪਛਾ ਲਾ ਕੁਛ। ਨਾਲੇ ਤੈਨੂੰ ਪਤਾ ਜੇ ਫਿਰ ਮੈਂ ਪੁੱਛਣ ਤੇ ਆ ਗਈ, ਮੇਰਾ ਸੁਭਾਅ ਹੋਰ ਐ, ਐਵੇਂ ਗੁੱਸੇ 'ਚ ਮੈਥੋਂ ਕੁਛ ਚੰਗੀ ਮਾੜੀ ਨਿਕਲ ਜੂਗੀ।
ਨਹੀਂ, ਕਾਹਨੂੰ ਗੁੱਸੇ 'ਚ ਤੂੰ ਗੁੱਸਾ ਕਰਨਾ ਹੈ? ਕੋਈ ਗੱਲ ਨਹੀਂ, ਮੈਂ ਪੁੱਛ ਲੂੰਗੀ ਵੀ ਪੁੱਤ ਕੀ ਗੱਲ ਬਣੀ ਤੇਰੇ ਨਾਲ, ਵੀ ਤੈਨੂੰ ਕੋਈ ਰਾਹ ਪਾਈ ਹੈ ਉਹਨੇ ਗੱਲ?
ਬੀਬੀ, ਚੱਲ ਤੂੰ ਤਾਂ ਜਵਾਕ ਵਿਆਹੇ ਐ, ਹਜੇ ਮੇਰਾ ਤਾਂ ਕੰਮ ਰਹਿੰਦਾ ਹੈ ਅਧੂਰਾ। ਤੇਰਾ ਦਿਲ ਮੰਨਦਾ ਵੀ ਇਹ ਗੱਲ ਸਿਰੇ ਚੜ ਜੂ?
ਚੜਨ ਨੂੰ ਲੈ ਚੜੂਗੀ, ਕਿਉਂ ਨਹੀਂ? ਜੇ ਭਾਈ ਗੱਲ ਸਿਰੇ ਚੜਾਵਾਂਗੇ ਫੇਰ ਹੀ ਚੜੂ ਕੋਈ। ਹੁਣ ਇਹ ਤੇ ਕੱਲੇ ਦੇ ਕਹਿਣ ਨਾਲ ਤਾਂ ਗੱਲ ਕੋਈ ਤਣ ਪਤਨ ਲੱਗਦੀ ਨਹੀਂ।
ਵੀ ਜੇ ਬੀਬੀ ਆਪਾਂ ਨੂੰ ਇਹ ਦੱਸੂਗਾ ਨਾ, ਮੂਹਰੋਂ ਰਾਹ ਦੇਊਗਾ ਵੀ ਆਹ ਗੱਲ ਐਂ ਕਰਨੀ ਹੈ, ਫੇਰ ਹੀ ਆਪਾਂ ਅੱਗੇ ਜਾਵਾਂਗਾ। ਹੁਣ ਆਪਾਂ ਅੰਨੇ ਥੇ ਜਾ ਕੇ ਕਿੱਥੇ ਖੜ ਜੀਏ? ਆਪਾਂ ਨੂੰ ਜਦੋਂ ਆਈਂ ਦੱਸਦਾ ਕਿੱਥੋਂ ਦੀ ਕੁੜੀ ਐ, ਕੀ ਕੰਮ ਧੰਦਾ ਹੈ ਉਹਨਾਂ ਦਾ, ਕੀ ਕਾਰੋਬਾਰ ਹੈ, ਇੱਕ ਕੁੜੀ ਦਾ ਦੱਸਦਾ ਵੀ ਕੁੜੀ ਨਰਸ ਹੈ।
ਚੱਲ ਕੋਈ ਨਾ, ਹੁਣ ਇਹ ਕਹਿੰਦਾ ਤਾਂ ਸੀ ਵੀ ਮੈਂ ਗੱਲ ਕਰੂੰਗਾ, ਹੁਣ ਇਹਨੂੰ ਪੁੱਛ ਲੈਣਾ ਵੀ ਭਾਈ ਤੂੰ ਗੱਲ ਕਰ ਲਈ, ਫਿਰ ਆਪਾਂ ਚੱਲੀਏ ਗੱਲ ਕਰਨ।
ਉਹੀ ਕਹਿੰਦੇ ਆ ਨਾ, ਚੁੱਪ ਚੁੱਪ ਤੁਰਿਆ ਫਿਰੂਗਾ। ਨਾ ਤਾਂ ਮੈਥੋਂ ਇਹ ਐਂ ਦੇਖਿਆ ਜਾਂਦਾ ਬੀਬੀ, ਜਦੋਂ ਇਹ ਮੇਰੇ ਕੋਲ ਦੀ ਮੂੰਹ ਜਿਹਾ ਫੇਰ ਕੇ ਲੰਘ ਜਾਂਦਾਗਾ, ਮੈਨੂੰ ਤਾਂ ਐਂ ਦਿਨ ਰਾਤ ਸੰਸਾ ਲੱਗਿਆ ਰਹਿੰਦਾ ਵੀ ਇਹ ਉਹੀ ਪੁੱਤ ਹੈ ਮੇਰਾ ਜਿਹੜਾ ਇਧਰੋਂ ਆਇਆ ਤਾਂ ਮੇਰੀਆਂ ਕਦੇ ਅੱਖਾਂ ਦੱਬ ਲਈਆਂ, ਕਦੇ ਮੈਨੂੰ ਜੱਫੀ ਪਾ ਲਈ, ਕਦੇ ਮੇਰੇ ਕੋਲੇ ਬਹਿ ਗਿਆ, ਕਦੇ ਲੱਤਾਂ ਮੰਡਤੀਆਂ। ਹੁਣ ਇਹ ਕੀ ਗੱਲ ਹੈ ਵੀ ਇਹੋ ਜਿਹਾ ਕਿਹੋ ਜਿਹਾ ਰਿਸ਼ਤਾ ਇਹਦਾ ਜਿਹੜਾ ਮੇਰੇ ਤੋਂ ਹੀ ਦੂਰ ਦੂਰ ਹੋਣ ਲੱਗ ਗਿਆ।
ਨਹੀਂ, ਬਸ ਅੱਜ ਕੱਲ ਦੇ ਜਵਾਕ ਇਹੋ ਜਿਹੇ ਹੁੰਦੇ ਆ। ਦੂਰ ਤਾਂ ਤੇਰੇ ਤੋਂ ਕਿੱਥੇ ਹੋਣਾ ਹੈ? ਤੇਰੇ ਸਾਹਾਂ 'ਚ ਤਾਂ ਸਾਹ ਲੈਂਦਾ ਉਹ, ਦੂਰ ਕਿੱਥੇ ਹੋਊ ਜਾਊਗਾ?
ਨਾ ਬੀਬੀ, ਮੈਨੂੰ ਤਾਂ ਉਦੋਂ ਦਾ ਕੁਛ ਬਦਲਿਆ ਬਦਲਿਆ ਲੱਗਦਾ, ਜਿੱਦੇ ਦੀ ਕੋਈ ਇਹਦੀ ਗੱਲਬਾਤ ਉਧਰ ਹੋਈ ਹੈ ਤੇ ਮੈਨੂੰ ਆਹ ਦੱਸਿਆ। ਐ ਮੰਨ ਲਾ 10 11 ਦਿਨ ਤਾਂ ਮੈਨੂੰ ਵੀ ਆਈ ਨੂੰ ਹੋ ਗਏ। ਇਹਨੇ ਤਾਂ ਗੱਲ ਨਾ ਐਵੇਂ ਵਾਧੂ ਬਸ ਉਹ ਕਰ ਛੱਡੀ ਹੈਗੀ, ਨਾ ਕੋਈ ਸਿਰੇ ਲੱਗਦੀ ਹੈ ਨਾ ਹੋਰ। ਚੱਲ ਵਿਆਹ ਤਾਂ ਕਰਨਾ, ਮੈਂ ਵੀ ਮੰਨਦੀ ਹਾਂ ਵੀ ਵਿਆਹ ਦਿਆਂ, ਹੁਣ ਇਹਦੀ ਵਿਆਹੁਣ ਦੀ ਉਮਰ ਹੈ। ਬਾਕੀ ਕੀ ਪਤਾ ਹੁੰਦਾ ਬੰਦੇ ਦੇ ਸਾਸਾਂ ਗਰਾਸਾਂ ਦਾ, ਆਪਦਾ ਕੀ ਪਤਾ, ਪਹਾੜੇ ਦੀ ਦੇਹ ਹੈ, ਕਦੋਂ ਕੁਛ ਹੋ ਜੇ ਮੈਨੂੰ।
ਨਹੀਂ, ਚੱਲ ਕੋਈ ਨਾ, ਐ ਨਾ ਕਹਿ ਤੂੰ ਕਦੋਂ ਕੁਛ ਹੋ ਜੇ। ਹੈਂ, ਮੈਂ ਇਹਨੂੰ ਪੁੱਛ ਲੈਣੇ ਵੀ ਪੁੱਤ ਤੇਰੀ ਗੱਲ ਹੋਈ ਹੈ? ਜੇ ਤਾਂ ਤੇਰੀ ਗੱਲ ਕੋਈ ਹੁੰਦੀ ਹੈ ਉਧਰ, ਫਿਰ ਤਾਂ ਭਾਈ ਦੱਸ, ਨਹੀਂ ਅਸੀਂ ਕੋਈ ਰਿਸ਼ਤਾ ਹੋਰ ਵੇਖੀਏ।
ਹਾਂ ਹੀ ਤਾਂ ਮੈਂ ਕਹਿਨੀ ਆ ਵੀ ਉਹਨੂੰ ਪੁੱਛ ਲਗੇ, ਜੇ ਤਾਂ ਕੋਈ ਗੱਲਬਾਤ ਦੱਸੂਗਾ ਤਾਂ ਠੀਕ ਹੈ, ਨਹੀਂ ਫਿਰ ਭੈਣੇ ਕੇਰਾਂ ਤੂੰ ਵਗ ਜੀ, ਤੇਰੀ ਨੂੰਹ ਨੂੰ ਕਹਿ ਦੀ, ਪਹਿਲ ਤੇਰੀ ਨੂੰਹ ਦੀ ਹੈ, ਜੇ ਕੋਈ ਉਹਦੇ ਹੱਥ 'ਚ ਹੈਗਾ ਉਹ ਕਰਾ ਦੇ, ਨਹੀਂ ਫਿਰ ਕਿਸੇ ਨੂੰ ਹੋਰ ਆਖ ਦੇ।
ਨਹੀਂ, ਰਿਸ਼ਤੇ ਤਾਂ ਬਥੇਰੇ ਆ ਹੱਥਾਂ 'ਚ, ਰਿਸ਼ਤੇ ਤਾਂ ਹੋ ਜਾਣਗੇ। ਚੱਲ ਮੈਨੂੰ ਆਏਂ ਆ ਵੀ ਚੱਲ ਕਾਹਨੂੰ ਜਵਾਕ ਦਾ ਮਨ ਤੋੜਨਾ ਹੈ। ਜਦੋਂ ਇਹਨੇ ਐਡੇ ਹੌਸਲੇ ਨਾਲ ਕਿਹਾ ਵੀ ਚੱਲ ਭੂਆ ਵੀ ਮੇਰਾ ਉੱਥੇ ਹੀ ਵਿਆਹ ਕਰ ਦੋ ਜਿੱਥੇ ਮੈਂ ਕਹਿਣਾ ਹੈ।
ਚੱਲ ਕੋਈ ਨਹੀਂ ਬੀਬੀ, ਮੈਂ ਤਾਂ ਤੇਰੇ ਆਖੇ ਲੱਗ ਗਈ ਦੇਖ, ਪਰ ਹੁਣ ਆਪਾਂ ਨੂੰ ਕੋਈ ਗੱਲ ਦੱਸੇ ਨਾ ਫੇਰ ਹੈ। ਚੱਲ ਤੂੰ ਚਾਹ ਪੀ ਲਾ ਤੇ।
ਚੱਲ ਮੈਂ ਪੁੱਛਦੀ ਆ ਗੱਲ ਇਹਨੂੰ।
ਹਾਂ, ਪੁੱਛ ਕੇ ਦੇਖਾਂਗੇ ਫਿਰ। ਹੁਣ ਤਾਂ ਹੈ ਨਹੀਂ ਘਰੇ, ਬਾਹਰ ਨੂੰ ਗਿਆ।
ਜਦੋਂ ਆ ਗਿਆ ਉਦੋਂ ਪੁੱਛ ਲਾਂਗੇ।
ਹਾਂ, ਜਦੋਂ ਆ ਗਿਆ ਜੇ ਮੈਂ ਵੀ ਪੁੱਛੂੰਗੀ, ਭਾਈ ਦੱਸ ਤੇਰੀ ਭੂਆ ਨੇ ਜਾਣਾ ਹੈਗਾ, ਜੇ ਤਾਂ ਕੋਈ ਗੱਲਬਾਤ ਹੁੰਦੀ ਹੈ, ਸਿਰੇ ਲੱਗੂਗੀ ਤਾਂ ਤਾਂ ਦੱਸ ਦੇ, ਨਹੀਂ ਫਿਰ ਜਵਾਬ ਦੇ ਦੇ, ਅਸੀਂ ਆਪਦੀ ਮਰਜ਼ੀ ਕਰ ਲਈਏ।
ਹੁਣ ਇਹ ਤਾਂ ਐਂ ਕਹੀ ਜਾਂਦੀ ਹੈ, ਹੁਣ ਉਹ ਕਹੀ ਜਾਂਦਾ ਵੀ ਭੂਆ ਮੈਂ ਤਾਂ ਉੱਥੇ ਹੀ ਵਿਆਹ ਕਰਾਉਣਾ ਹੈ, ਉਸੇ ਕੁੜੀ ਨਾਲ ਹੀ। ਹੁਣ ਕਰਾਂ ਕੀ? ਨਾ ਡੁੱਬੜਾ ਕੋਈ ਗੱਲ ਦੱਸੇ ਆ ਕੇ ਵੀ ਭਾਈ ਕੁੜੀ ਨਾਲ ਗੱਲ ਹੋਈ ਹੈ। ਜੇ ਇਹਦੀ ਕੁੜੀ ਨਾਲ ਗੱਲ ਹੋਈ ਹੁੰਦੀ ਨਾ, ਇਹ ਉਹਦੀ ਦੱਸ ਦਿੰਦਾ ਵੀ ਭੂਆ ਮੇਰੀ ਕੁੜੀ ਨਾਲ ਗੱਲ ਹੋ ਗਈ, ਕੁੜੀ ਨੇ ਹਾਂ ਕਰਤੀ। ਅਸਲ ਵਿੱਚ ਇਹਦੀ ਗੱਲ ਹੀ ਨਹੀਂ ਹੁੰਦੀ ਕੁੜੀ ਨਾਲ, ਉਹੀ ਮਾਰੀ ਜਾਂਦਾ, ਇਹ ਤਾਂ ਪਾਣੀ 'ਚ ਡਾਂਗਾ। ਚੱਲ ਕੋਈ ਨਾ, ਇਹਦੇ ਨਾਲ ਗੱਲ ਕਰੂੰਗੀ ਵੀ ਪੁੱਤ ਤੂੰ ਗੱਲ ਕਰ ਲੈ, ਕੋਈ ਤਾਂ ਗੱਲ ਰਾਹ ਪਾ। ਹੁਣ ਤੂੰ ਤਾਂ ਅੱਧ ਵਿਚਾਲੇ ਛੱਡ ਰੱਖੀ ਐ। ਆਏ ਹਾਏ।
ਭਾਬੀ।
ਹਾਂ।
ਮੈਂ ਨਾ ਇਹ ਕਹਿੰਦੀ ਸੀ, ਮੈਂ ਨਾ ਸਾਰੇ ਕੰਮ ਕਰਤੇ ਤੇ ਮੈਂ ਨਾ ਪਹਿਲਾਂ ਹੀ ਬਹੁਤ ਲੇਟ ਹੋ ਗਈ। ਇੱਕ ਬੱਸ ਤਾਂ ਲੰਘ ਗਈ ਮੇਰੀ, ਜੇ ਆਹ ਬੱਸ ਲੰਘ ਗਈ ਨਾ ਫਿਰ ਮੁੜ ਕੇ ਮੈਨੂੰ 11-12 ਵਜੇ ਬੱਸ ਮਿਲਣੀ ਆ।
ਪੋਚਾ ਲਾਤਾ ਸਾਰੇ ਕਿਤੇ?
ਹਾਂਜੀ ਭਾਬੀ, ਕੱਪੜੇ ਵੀ ਸਾਰੇ ਤੈਅ ਕਰਕੇ ਅਲਮਾਰੀਆਂ 'ਚ ਰੱਖਤੇ, ਝਾੜੂ ਪੋਚਾ ਕਰਤਾ, ਰੋਟੀ ਸਬਜ਼ੀ ਬਣੀ ਪਈ ਹੈ, ਦੇਖ ਲਿਓ।
ਬਣਾਤੀ?
ਹਾਂਜੀ। ਤੇ ਭਾਂਡੇ ਵੀ ਮਾਂਜਤੇ ਸੀ।
ਅੱਛਾ ਠੀਕ ਹੈ, ਤੇ ਜਿਹੜੇ ਕੱਪੜੇ ਰਹਿ ਗਏ ਫਿਰ ਉਹ ਆ ਕੇ ਧੋ ਲਈਏ ਨਾ ਤੂੰ?
ਹਾਂ ਭਾਬੀ, ਆ ਕੇ ਧੋ ਲੂੰਗੀ ਮੈਂ।
ਬਸ ਠੀਕ ਹੈ ਫਿਰ, ਜੇ ਤੇਰਾ ਕੰਮ ਹੋ ਗਿਆ ਤਾਂ ਤੂੰ ਵਗ ਜਾ ਤੇ ਸ਼ਾਮ ਨੂੰ ਟਾਈਮ ਨਾਲ ਆ ਜੀ ਚੰਗਾ ਘਰੇ।
ਹਾਂ ਭਾਬੀ, ਟਾਈਮ ਨਾਲ ਆ ਜਾਊਂ। ਬਾਕੀ ਮੈਂ ਤਾਂ ਕਿੱਥੇ ਜਾਣਾ, ਸਿੱਧਾ ਹਸਪੀਟਲ ਜਾਣਾ, ਸਿੱਧਾ ਘਰੇ ਆਉਣਾ।
ਨਹੀਂ ਮੈਂ ਕਹੀ ਤੈਨੂੰ ਸਹੇਲੀਆਂ ਨਾਲ ਕੋਈ ਕੰਮ ਪੈ ਜਾਂਦਾ, ਹੁਣ ਤੈਨੂੰ ਪਤਾ ਮੰਮੀ ਨਹੀਂ ਹੈਗੀ, ਮੈਨੂੰ ਔਖਾ ਜਿਹਾ ਲੱਗਦਾ ਘਰੇ, ਤੇ ਤਾਂ ਕਰਕੇ ਤੂੰ ਟਾਈਮ ਨਾਲ ਆ ਜੀ ਚੰਗਾ।
ਕੋਈ ਨਾ ਭਾਬੀ, ਫਿਕਰ ਨਾ ਕਰ, ਮੈਂ ਟਾਈਮ ਨਾਲ ਆ ਜਾਊਂਗੀ।
ਤੇਰਾ ਵੀਰਾ ਵੀ ਆ ਗਿਆ।
ਠੀਕ ਹੈ ਵੀਰੇ, ਮੈਂ ਜਾਣੀ ਆ। ਕੀ ਹੋ ਗਿਆ ਵੀਰੇ, ਬੋਲੇ ਨਹੀਂ ਕੁਛ ਭਾਬੀ?
ਉਹ ਕੋਈ ਗੱਲ ਨਹੀਂ, ਤੇਰੇ ਵੀਰ ਨੂੰ ਨਾ ਗੁੱਸਾ ਤੇਰੇ ਨਾਲ ਹਨਾ, ਤਾਂ ਕਰਕੇ। ਫਿਰ ਕੀ ਹੋ ਗਿਆ ਜੇ ਨਹੀਂ ਬੋਲਿਆ ਤਾਂ, ਤੂੰ ਆਦਾ ਕੰਮ ਤੇ ਵਗ ਜਾ।
ਭਾਬੀ ਹੁਣ ਤੈਨੂੰ ਪਤਾ ਤਾਂ ਮੇਰੇ ਕੋਲ ਕਿਹੜਾ ਪੈਸੇ ਹੈਗੇ ਸੀਗੇ, ਜੇ ਪੈਸੇ ਹੁੰਦੇ ਤਾਂ ਮੈਂ ਜਵਾਬ ਥੋੜੀ ਦੇਣਾ ਸੀ ਵੀਰੇ ਨੂੰ।
ਗੱਲ ਪੈਸੇ ਦੀ ਤਾਂ ਨਹੀਂ ਹੋਣੀ, ਵੈਸੇ ਹੀ ਨਹੀਂ ਬੁਲਾਇਆ, ਨਹੀਂ ਚਿੱਤ ਹੋਣਾ ਆ। ਕਈ ਵਾਰੀ ਤੇਰੇ ਪਿੱਛੇ ਮੇਰੇ ਨਾਲ ਦੋ ਦੋ ਵਾਰੀ ਲੜ ਪੈਂਦਾ ਤੇ ਮੁੜ ਕੇ ਦੋ ਦੋ ਦਿਨ ਨਹੀਂ ਬੋਲਦਾ ਮੇਰੇ ਨਾਲ, ਤੇ ਮੈਂ ਵੀ ਤਾਂ ਕੁਝ ਬੋਲਦੀ ਨਹੀਂ, ਤੈਨੂੰ ਬਾਲਾ ਐ ਹੋਈ ਜਾਂਦਾ। ਕੁਛ ਨਹੀਂ ਹੁੰਦਾ, ਆਪੇ ਬੋਲਣ ਲੱਗ ਜਾਊਗਾ, ਤੂੰ ਕੰਮ ਤੇ ਜਾ ਵੀ ਉੱਤੇ।
ਭਾਬੀ ਮੈਂ ਤਾਂ ਵਗ ਜਾਣੀ, ਬਸ ਵੀਰਾ ਕਦੇ ਮੇਰੇ ਨਾਲ ਗੁੱਸੇ ਹੋਇਆ ਨਹੀਂ ਨਾ, ਤਾਂ ਕਰਕੇ ਐਂ ਜੇ ਹੋ ਗਈ ਟੈਨਸ਼ਨ ਜੀ ਵੀਰੇ ਨੂੰ।
ਚੱਲ ਕੋਈ ਨਾ, ਫਿਰ ਕੀ ਹੋ ਗਿਆ, ਤੂੰ ਘਰੇ ਹੀ ਆ, ਵੀਰਾ ਵੀ ਤੇਰਾ ਘਰੇ ਆ, ਆਪੇ ਬੋਲ ਪੂਗਾ ਤੇਰੇ ਨਾਲ।
ਠੀਕ ਹੈ ਭਾਬੀ।
ਹਾਂ।
ਜਾਣੀ ਹਾਂ ਮੈਂ।
ਹੁਣ ਐ ਕਿਵੇਂ ਤੇਰਾ ਵੀਰਾ ਤੇਰੇ ਨਾਲ ਬੋਲਣ ਲੱਗ ਜੂਗਾ? ਅੱਗ ਜੋ ਮੈਂ ਲਾਈ ਹੋਈ ਆ। ਇਹੀ ਕੁਛ ਤਾਂ ਮੈਂ ਚਾਹੁੰਦੀ ਸੀ ਕਿ ਦੋਨਾਂ ਭੈਣ ਭਰਾਵਾਂ 'ਚ ਨਾ ਤਫਾੜ ਪੈ ਜਾਏ, ਤੇ ਉਹ ਮੇਰਾ ਪਲਾਨ ਸਕਸੈਸਫੁਲ ਹੋ ਗਿਆ। ਹੋਰ ਮੈਨੂੰ ਕੀ ਚਾਹੀਦਾ? ਬਸ ਹੁਣ ਨਾ ਬੋਲਣ ਨਾ ਲੱਗਣ, ਮੈਂ ਇਹੀ ਚਾਹੁੰਦੀ ਆ ਵੀ ਇਹ ਆਪਸ ਵਿੱਚ ਜੇ ਬੋਲ ਪਏ ਤਾਂ ਜਿਹੜੀ ਇਹਦੀ ਤਨਖਾਹ ਉਹ ਲਾਡੀ ਇਹਨੂੰ ਕਹੂਗਾ ਤੂੰ ਆਪਦੇ ਕੋਲ ਰੱਖ, ਸਾਨੂੰ ਨੀ ਦੇਣ ਦਿੰਦਾ। ਜੇ ਅੱਡ ਅੱਡ ਹੋਣਗੇ ਤਾਂ ਅਸੀਂ ਜਿਵੇਂ ਮਰਜ਼ੀ ਇਹਦੇ ਨਾਲ ਕਰੀ ਜਾਗੇ, ਸਾਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਹੈਗਾ, ਨਾ ਸਾਨੂੰ ਲਾਡੀ ਰੋਕੇ, ਇਹ ਤਾਂ ਸਾਨੂੰ ਕਹਿ ਹੀ ਕੀ ਸਕਦੀ ਆ। ਤੇ ਨਾਲ ਜਿਹੜਾ ਲਾਡੀ ਦੇ ਵਿਆਹ ਦੀ ਗੱਲ ਕਰਦਾ ਸੀ ਨਾ, ਹੁਣ ਸਾਡੇ ਤੋਂ ਬਿਨਾਂ ਪੁੱਛੇ ਤੇ ਵਿਆਹ ਦੀ ਗੱਲ ਕਰ ਵੀ ਨਹੀਂ ਸਕਦਾ। ਹੁਣ ਤੈਨੂੰ ਲਾਊਂ ਤੇਰੇ ਵੀਰ ਨੂੰ ਤੇਰੇ ਨਾਲ ਬੋਲਣ।
ਜੱਸ।
ਹਾਂ ਮਾਂ।
ਤੇਰੀ ਭੂਆ ਨੇ ਜਾਣਾ ਹੈ ਪੁੱਤ, ਉਹ ਕਾਹਲ ਕਰੀ ਜਾਂਦੀ ਹੈ ਜਾਣ ਨੂੰ। ਤੇ ਹੁਣ ਤੂੰ ਦੱਸ ਕੋਈ ਗੱਲਬਾਤ, ਕੀ ਆਂਦੇ ਆ ਉਹ?
ਕੀ ਦੱਸਾਂ ਮਾਂ, ਜੇ ਸੱਚ ਦੱਸਾਂ ਤਾਂ ਮੇਰੀ ਨਾ ਇਹ ਤੋਂ ਬਾਅਦ ਗੱਲ ਹੀ ਨਹੀਂ ਹੋਈ ਉਹਦੇ ਨਾਲ। ਮੈਂ ਹਸਪਤਾਲ ਕੋਲੇ ਤਾਂ ਜਾਣਾ ਹੁੰਨਾ, ਅੱਗੇ ਤਾਂ ਮੈਨੂੰ ਉੱਥੇ ਮਿਲ ਜਾਂਦੀ ਉਹ। ਪਤਾ ਨਹੀਂ ਤਾਂ ਉਹ ਛੁੱਟੀਆਂ ਛੱਟੀਆਂ ਲੈ ਰੱਖੀਆਂ, ਉਹ ਤਾਂ ਹਸਪਤਾਲ ਹੀ ਨਹੀਂ ਆ ਰਹੀ। ਪਤਾ ਨਹੀਂ ਕੀ ਗੱਲ ਹੋ ਗਈ, ਮੈਨੂੰ ਤਾਂ ਆਪ ਟੈਨਸ਼ਨ ਹੋ ਰਹੀ ਆ ਵੀ ਘਰੇ ਤਾਂ ਸਹੀ ਹੋਣਾ ਉਹਦੇ ਸਾਰਾ ਕੁਝ।
ਹਾਂ, ਉਹਦੀਆਂ ਟੈਨਸ਼ਨਾਂ ਲੈ, ਜਿਹੜੀ ਨੇ ਤੈਨੂੰ ਆਈਂ ਨਹੀਂ ਦੱਸਿਆ ਵੀ ਮੈਂ ਛੁੱਟੀਆਂ ਲੈਣੀ ਹੈਗੀ।
ਮਾਂ, ਹੁਣ ਮੇਰੇ ਕੋਲ ਕਿਹੜਾ ਉਹਦਾ ਨੰਬਰ ਹੈਗਾ, ਨਾ ਉਹਨੇ ਨੰਬਰ ਦਿੱਤਾ ਮੈਨੂੰ ਹਲੇ। ਕੀ ਗੱਲ?
ਫੇਰ ਐਡੇ ਐਡੇ ਕਿਉਂ ਸੁਪਨੇ ਦੇਖੀ ਬੈਠਾ ਹੈ ਵੀ ਮੈਂ ਵਿਆਹ ਕਰਾ ਲੂੰ? ਨੰਬਰ ਅਗਲੀ ਨੇ ਤੈਨੂੰ ਦਿੱਤਾ ਨਹੀਂ, ਤੈਨੂੰ ਕੋਈ ਦੱਸੀ ਨਹੀਂ ਗੱਲਬਾਤ, ਉਹੀ ਹੁਣ ਵਿਆਹ ਨੂੰ ਤਿਆਰ ਹੋ ਗਿਆ ਤੂੰ ਛੇਤੀ।
ਮਾਂ, ਮੇਰੀ ਗੱਲ ਸੁਣ, ਮੈਂ ਇੱਕ ਵਾਰ ਬਸ ਉਹਨੂੰ ਮਿਲਣ ਜਾਊਂਗਾ, ਸਾਰੀ ਗੱਲ ਹੋ ਜਾਊ, ਨਾਲੇ ਉਹਦਾ ਮੈਂ ਨੰਬਰ ਵੀ ਲਿਆਉਂ, ਫਿਰ ਸਾਰਾ ਕੁਝ ਸਹੀ ਹੋ ਜਾਊ। ਮੈਨੂੰ ਪਤਾ, ਮੈਨੂੰ ਪੂਰਾ ਯਕੀਨ ਆ ਮੇਰੇ ਤੇ ਨਾਲੇ ਉਹਦੇ ਤੇ। ਜੇ ਹੁਣ ਉਹ ਮਿਲੇ ਫੇਰ ਹੀ ਹੈ, ਫੇਰ ਹੀ ਗੱਲ ਕਰਾਂ।
ਆਹੋ ਭਾਈ, ਉਹਦੇ ਤੇ ਤਾਂ ਤੈਨੂੰ ਯਕੀਨ ਹੈ।
ਮਾਂ, ਇੱਥੋਂ ਆਪਾਂ ਉਹ ਕੁੜੀ ਦੀ ਸਿਆਣਪ ਦਾ ਪਤਾ ਲੱਗਦਾ ਵੀ ਜਣੇ ਖਣੇ ਨੂੰ ਨੰਬਰ ਨਹੀਂ ਦਿੰਦੀ ਹੈਗੀ ਅਗਲੀ।
ਹਾਂ, ਤੈਨੂੰ ਕੀ ਪਤਾ ਹੈ? ਐਡੀ ਛੇਤੀ ਉਹਦੀਆਂ ਉਹ ਕਰੀਏ ਨਾ, ਆਏਂ ਨਹੀਂ ਨੰਬਰ ਦਿੰਦੀ, ਆਏਂ ਨੀ ਨੰਬਰ ਦਿੰਦੀ। ਤੈਨੂੰ ਪੱਕਾ ਪਤਾ ਹੈ? ਨੰਬਰ ਕਿਸੇ ਨੂੰ ਹੋਰ ਦਿੱਤਾ ਹੋਵੇ, ਤੈਨੂੰ ਹੀ ਮਾੜੀ ਮੋਟੀ ਹੈਲੋ ਹਾਈ ਕਰਤੀ ਹੋਵੇ, ਆ ਵੀ ਸੋਚਿਆ ਕਰ।
ਐਂ ਨਹੀਂ ਹੁੰਦਾ ਮਾਂ, ਸਾਰੇ ਇਹੋ ਜਿਹੇ ਥੋੜੀ ਹੁੰਦੇ ਹੈਗੇ। ਉਹ ਕੁੜੀ ਦਾ ਦੇਖ ਦੇਖ ਕੇ ਪਤਾ ਲੱਗ ਜਾਂਦਾ ਵੀ ਕੌਣ ਕਿਵੇਂ ਦੀ ਆ। ਉਹ ਸਿਆਣੀ ਤੇ ਸ਼ਰੀਫ ਕੁੜੀ ਆ।
ਪੁੱਤ, ਮੈਂ ਨਾ ਦੁਨੀਆਦਾਰੀ ਦੇਖੀ ਹੋਈ ਹੈ, ਮੈਨੂੰ ਸਾਰਾ ਪਤਾ ਹੈ। ਉੱਤੋਂ ਕੁਛ ਹੋਰ ਆ ਅਗਲਾ, ਵਿੱਚੋਂ ਕੁਛ ਹੋਰ ਹੈ।
ਮਾਂ, ਜੇ ਹੁਣ ਤੁਸੀਂ ਮੇਰਾ ਧੱਕੇ ਨਾਲ ਵਿਆਹ ਕਰਤਾ, ਫਿਰ ਉਹਦਾ ਵੀ ਜਿਹੜੀ ਆਊਗੀ ਅਗਲੀ, ਉਹਦਾ ਵੀ ਆਪਾਂ ਨੂੰ ਕੀ ਪਤਾ।
ਫਿਰ ਮੈਂ ਤਾਂ ਤੈਨੂੰ ਕਹਿ ਤਾ ਸੀਗਾ, ਇਹ ਤਾਂ ਹਜੇ ਤੇਰੀਆਂ ਗਲਤੀਆਂ ਨਿਕਲੀ ਜਾਂਦੀਆਂ ਨਵੀਂ ਤੋਂ ਨਵੀਂ। ਹੁਣ ਤੂੰ ਹੋਰ ਗਲਤੀ ਦੱਸਤੀ ਵੀ ਮੇਰੇ ਕੋਲ ਨੰਬਰ ਨਹੀਂ ਉਹਦਾ, ਮੈਨੂੰ ਉਹਦਾ ਪਤਾ ਨਹੀਂ, ਉਹ ਛੁੱਟੀਆਂ ਤੇ ਆ ਕਿ ਉਹ ਘਰੇ ਕੀ ਆ ਉਹਦੇ।
ਮੇਰੀ ਗੱਲ ਸੁਣ ਮਾਂ, ਮੈਨੂੰ ਬਸ ਅੱਜ ਦਾ ਦਿਨ ਦਿਓ, ਮੈਂ ਸਵੇਰੇ ਜਾਊਂਗਾ, ਕਿਵੇਂ ਨਾ ਕਿਵੇਂ ਉਹਦੇ ਨਾਲ ਗੱਲ ਕਰਕੇ ਆਊਂਗਾ, ਇੱਕ ਪਾਸਾ ਕਰ ਆਊਂਗਾ ਬਸ। ਓਨਾ ਟਾਈਮ ਤੂੰ ਭੂਆ ਨੂੰ ਇੱਥੇ ਰੱਖ।
ਚੱਲ ਕੋਈ ਨਹੀਂ, ਜਿੱਥੇ ਹਫਤਾ ਲੰਘ ਗਿਆ ਉੱਥੇ ਇੱਕ ਦਿਨ ਹੋਰ ਲੰਘ ਜੂਗਾ। ਦੇਖਦੇ ਆ ਹੁਣ ਕੱਲ ਨੂੰ ਵੀ, ਬਾਕੀ ਪਤਾ ਲੱਗ ਜੂ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਵੀ ਇਹ ਜਿਹੜੀ ਤੇਰੀ ਆਪਦੀ ਪਸੰਦ ਹੈ ਕੀ ਨਿਬੜਦੀ ਆ ਅੱਗੇ।
ਜ਼ਰੂਰ ਕੋਈ ਉਹਦੇ ਘਰੇ ਗੜਬੜ ਹੋ ਗਈ ਹੋਣੀ ਆ, ਤਾਂ ਕਰਕੇ ਨਹੀਂ ਉਹ ਮੈਨੂੰ ਲੱਗਦਾ ਹਸਪਤਾਲ ਆ ਰਹੀ ਹੋਣੀ। ਨਹੀਂ ਅੱਗੇ ਤਾਂ ਉਹ ਰੋਜ਼ ਆਉਂਦੀ ਹੁੰਦੀ ਸੀਗੀ, ਇੱਕ ਉਹੀ ਤਾਂ ਇੱਕ ਥਾਂ ਸੀ ਜਿੱਥੇ ਮੈਂ ਉਹਨੂੰ ਮਿਲ ਸਕਦਾ ਸੀਗਾ।
ਆਹੋ, ਹੁਣ ਤੂੰ ਉਹਦੇ ਘਰ ਤਿੱਕਰ ਵਗ ਜਾ, ਘਰੇ ਗੜਬੜ ਹੋ ਗਈ ਹੋਊਗੀ। ਤੇ ਆਪਦੇ ਘਰ ਦੀਆਂ ਗੜਬੜਾਂ ਤਾਂ ਤੈਨੂੰ ਹੈ ਨਹੀਂਗਾ, ਉਹਦੇ ਘਰ ਦੀ ਹੋ ਗਈ ਸੋਚ ਵੀ ਹਾਂ ਉਹਦੇ ਘਰੇ ਕੋਈ ਗੜਬੜ ਹੋ ਗਈ।
ਮਾਂ, ਫਿਰ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੁਣ, ਉਹਦੀ ਹੁਣ ਇੰਨੀ ਕੁ ਟੈਨਸ਼ਨ ਲੈਣੀ ਤਾਂ ਮੇਰੀ ਬਣਦੀ ਆ।
ਹਾਂ ਪੁੱਤ, ਮੈਂ ਕਦੋਂ ਕਹਿਣੀ ਆ ਨਾ ਟੈਨਸ਼ਨ ਲੈ, ਇੰਨੀ ਕੁ ਕਿਉਂ, ਪੂਰੀ ਟੈਨਸ਼ਨ ਚੱਕ ਉਹਦੇ ਪਰਿਵਾਰ ਦੀ। ਆਪਦੇ ਪਰਿਵਾਰ ਦੀ ਟੈਨਸ਼ਨ ਤਾਂ ਤੈਨੂੰ ਹੈ ਨਹੀਂ, ਉਹਦੀ ਟੈਨਸ਼ਨ ਹੋ ਗਈ।
ਮਾਂ, ਆਪਣੇ ਘਰੇ ਕਾਹਦੀ ਟੈਨਸ਼ਨ ਆ? ਸਾਰਾ ਕੁਝ ਤਾਂ ਵਧੀਆ ਆਪਣੇ, ਮੈਂ ਕਿਉਂ ਟੈਨਸ਼ਨ ਲਵਾਂ ਫਿਰ ਆਪਣੀ? ਜੇ ਕੋਈ ਫਿਰ ਵੀ ਟੈਨਸ਼ਨ ਹੈ ਤਾਂ ਤੂੰ ਮੈਨੂੰ ਦੱਸ, ਮੈਂ ਕਰਦਾ ਕੋਈ ਹੱਲ।
ਟੈਨਸ਼ਨਾਂ ਤਾਂ ਬਥੇਰੀਆਂ ਸੀ ਪੁੱਤ, ਪਰ ਕਦੇ ਮੈਂ ਤੈਨੂੰ ਟੈਨਸ਼ਨ ਆਉਣ ਨਹੀਂ ਦਿੱਤੀ ਗੀ। ਹੁਣ ਵੀ ਮੈਂ ਇਹੀ ਸੋਚਦੀ ਆਂ ਵੀ ਮੈਂ ਹੈਗੀ ਆ ਨਾ, ਮੇਰੇ ਪੁੱਤ ਨੂੰ ਨਾ ਕੋਈ ਫਿਕਰ ਪਵੇ। ਤੇ ਬਾਕੀ ਤੈਨੂੰ ਮੈਂ ਬਾਹਲੇ ਚਾਵਾਂ ਨਾਲ ਪਾਲਿਆ ਤੇ ਤੇਰੇ ਚੋਂ ਹੀ ਮੈਨੂੰ ਸਾਰਾ ਕੁਝ ਦੀਂਦਾ, ਜੋ ਕੁਛ ਹੈ ਮੇਰਾ ਤੂੰ ਹੀ ਹੈ। ਤਾਂ ਕਰਕੇ ਨਹੀਂ ਮੈਂ ਤੈਨੂੰ ਟੈਨਸ਼ਨ ਆਉਣ ਦਿੱਤੀ ਵੀ ਕਿਤੇ ਮੇਰਾ ਜਵਾਕ ਨਾ ਡੋਲ ਜੇ।
ਮਾਂ, ਐਂ ਤਾਂ ਮੈਨੂੰ ਪਤਾ ਤੂੰ ਮੇਰਾ ਕਿੰਨਾ ਕਰਦੀ ਆ। ਚੱਲ ਹੋਰ ਨਹੀਂ, ਬਸ ਇੱਕ ਵਾਰ ਮੇਰੇ ਕਰਕੇ ਨਾ ਮੈਨੂੰ ਇੱਕ ਮੌਕਾ ਦੇ ਦੇ। ਮੈਂ ਇੱਕ ਵਾਰ ਉਹਨਾਂ ਨਾਲ ਗੱਲ ਕਰਿਆ ਵਾਂ, ਇੱਕ ਪਾਸਾ ਕਰਿਆ ਵਾਂ। ਜੇ ਉਹ ਨਹੀਂ ਮੰਨੀ ਤਾਂ ਜਿਵੇਂ ਤੂੰ ਕਹੇਂਗੀ, ਜਿੱਥੇ ਤੂੰ ਕਹੇਂਗੀ, ਮੈਂ ਉੱਥੇ ਵਿਆਹ ਕਰਾ ਲੂੰ। ਬਸ ਇੱਕ ਮੌਕਾ ਦੇ ਦੇ ਮਾਂ।
ਚੱਲ ਕੋਈ ਨਹੀਂ, ਕੱਲ ਦਾ ਦਿਨ ਤੈਨੂੰ ਹੋਰ ਦਿੱਤਾ। ਤੇਰੀ ਭੂਆ ਨੂੰ ਮੈਂ ਕੱਲ ਦਾ ਦਿਨ ਰੱਖੂੰਗੀ, ਨਹੀਂ ਫਿਰ ਪਰਸੋਂ ਜਾ ਕੇ ਤੇਰੀ ਭੂਆ ਨੂੰ ਛੱਡ ਆਈਂ ਤੂੰ।
ਠੀਕ ਆ ਮਾਂ, ਜਿਵੇਂ ਤੂੰ ਕਹੇਂਗੀ ਉਵੇਂ ਹੀ ਹੋਊਗਾ। ਯਾਰ, ਹਰਪ੍ਰੀਤ ਨਾਲ ਵੀ ਗੱਲ ਕਰਨੀ ਪੈਣੀ ਆ ਹੁਣ, ਨਹੀਂ ਤਾਂ ਬਸ ਫਿਰ ਉਹ ਮੇਰੇ ਕਰਮਾਂ 'ਚ ਨਹੀਂ ਰਹਿਣੀ। ਜਿੱਥੇ ਮਾਂ ਕਹੂ ਫਿਰ ਤਾਂ ਮੈਨੂੰ ਉੱਥੇ ਹੀ ਵਿਆਹ ਕਰਾਉਣਾ ਪੈਣਾ। ਕੱਲ ਸਵੇਰੇ ਜਾਣਾ ਤੇ ਗੱਲ ਕਰਕੇ ਆਉਣੀ ਆਉਣੀ ਆ ਉਹਦੇ ਨਾਲ, ਇੱਕ ਪਾਸਾ ਕਰਕੇ ਆਉਣਾ।
ਵੀਰੇ,
ਪਾਣੀ ਪਾਉਣਾ ਹੀ ਪਊਗਾ ਯਾਰ।
ਕੀ ਹੋ ਗਿਆ ਵੀਰੇ? ਇੱਥੇ ਖੜੇ ਹੋ ਇਕੱਲੇ ਜੇ?
ਕੁਛ ਨਹੀਂ ਹੋਣਾ, ਕੀ ਆ।
ਕੀ ਗੱਲ ਹੋ ਗਈ ਵੀਰੇ, ਕੋਈ ਟੈਨਸ਼ਨ ਹੈ?
ਤੂੰ ਮੇਰੀ ਟੈਨਸ਼ਨ ਤੋਂ ਕੀ ਲੈਣਾ ਹੈ? ਜਾ ਹੀ ਨਾ ਕੰਮ ਤੇ, ਜਾ, ਜਾ ਕੇ ਆਪਦਾ ਰੈਸਟ ਕਰ ਲਾ। ਆ ਬੂਟਿਆਂ ਨੂੰ ਪਾਣੀ ਪਾਉਣਾ, ਕੋਈ ਨਹੀਂ ਮੈਂ ਪਾ ਦੂੰਗਾ, ਮੇਰੀ ਸਿਰਦਰਦੀ ਹੈ, ਤੂੰ ਮੈਥੋਂ ਕੀ ਲੈਣਾ?
ਵੀਰੇ, ਕੀ ਹੋ ਗਿਆ? ਐਵੇਂ ਕਾਹਤੋਂ ਬੋਲਣਾ? ਐਵੇਂ ਤਾਂ ਕਦੇ ਮੈਨੂੰ ਬੋਲਿਆ ਹੀ ਨਹੀਂਗਾ ਤੂੰ।
ਮੇਰੀ ਗੱਲ ਸੁਣ, ਠੀਕ ਹੈ? ਮੇਰੀ ਫਿਕਰ ਨਾ ਕਰ ਬਾਹਲੀ। ਤੈਨੂੰ ਆਪਦੀ ਸਹੇਲੀਆਂ ਦੀ ਫਿਕਰ ਹੈਗੀ ਹੈ ਨਾ, ਆਪਦੀਆਂ ਸਹੇਲੀਆਂ ਦੀ ਫਿਕਰ ਹੀ ਕਰਿਆ ਕਰ। ਕੋਈ ਨਹੀਂ, ਘਰ ਜਿਹੜਾ ਕੁਝ ਚੱਲੀ ਜਾਂਦਾ, ਜਿਹੜਾ ਕੁਝ ਸਾਨੂੰ ਲੋੜਾਂ ਲਾੜਾਂ ਹੈਗੀਆਂ ਨਾ, ਇਹ ਨਾਲ ਤੈਨੂੰ ਕੋਈ ਮੈਟਰ ਨਹੀਂ ਹੈਗਾ। ਆਪਦਾ ਤੂੰ ਕੰਮ ਕਰ ਜਿਹੜਾ ਕਰਨਾ।
ਵੀਰੇ, ਮੇਰੇ ਸਹੇਲੀਆਂ ਨਾਲੋਂ ਪਹਿਲਾਂ ਤੁਸੀਂ ਹੋ, ਤੁਸੀਂ ਮੇਰੇ ਭਰਾ ਹੋ। ਨਾਲੇ ਮੈਂ ਨਾ ਫਿਕਰ ਕਰੂੰਗੀ ਤਾਂ ਕੌਣ ਕਰੂਗਾ ਤੁਹਾਡੀ ਫਿਕਰ?
ਆ ਫਿਕਰ ਫੁਕਰ ਨਾ ਆ ਉੱਤੋਂ ਉੱਤੋਂ ਜਤਾਈ ਜਾਂਦੀ ਆ ਤੂੰ। ਤੈਨੂੰ ਕੱਲ ਕਿਹਾ ਸੀਗਾ ਇੱਕ ਕੰਮ ਕਰਨ ਨੂੰ, ਨਿੱਕਾ ਜਿਹਾ ਕੰਮ ਸੀਗਾ, ਨਾਲੇ ਤੇਰੇ ਕੋਲੇ ਚੰਗੇ ਭਲੇ ਪੈਸੇ ਸੀਗੇ ਸਾਰੇ। ਤੂੰ ਕੀ ਕਹਤਾ, ਮੇਰੀ ਸਹੇਲੀ ਕੋਲੇ ਆ ਪੈਸੇ। ਕੀ ਗੱਲ ਭਾਈ, ਕੱਪੜਾ ਲੀੜਾ, ਖਾਣਾ ਪੀਣਾ ਸਾਰਾ ਕੁਝ ਘਰੋਂ, ਤੇ ਜੇ ਕਿਤੇ ਮੈਨੂੰ ਮਾੜੀ ਜਿਹੀ ਲੋੜ ਪੈ ਗਈ ਤਾਂ ਮਰੋ ਤੂੰ ਹੱਥ ਚੱਕ ਤੇ ਹੈ।
ਵੀਰੇ, ਹੁਣ ਤੁਸੀਂ ਵੀ ਸੁਣਾਉਣ ਲੱਗ ਗਏ। ਚਾਚੀ ਤਾਂ ਕਹਿੰਦੀ ਕਹਿੰਦੀ ਸੀ ਇਹ ਗੱਲਾਂ, ਹੁਣ ਤੁਸੀਂ ਵੀ ਕਹਿਣ ਲੱਗ ਗਏ ਮੈਨੂੰ।
ਨਾਲੇ ਮੈਂ ਕਿਹੜਾ ਐ ਮੰਗੇ ਸੀ ਤੇਥੋਂ ਪੈਸੇ ਵੀ ਤੇਰੇ ਮੋੜਨੇ ਨਹੀਂਗੇ। ਮੈਨੂੰ ਤਾਂ ਇੱਕ ਕੰਮ ਸੀ, ਉਹ ਤਾਂ ਬਾਬਾ ਤੇਰੀ ਭਰਜਾਈ ਨੇ ਮੈਨੂੰ ਪੈਸੇ ਦੇਤੇ, ਉਹ ਕੰਮ ਨਿਕਲ ਗਿਆ, ਨਹੀਂ ਤਾਂ ਬਸ ਤੂੰ ਤਾਂ ਕਰਾਤੀ ਸੀਗੀ ਬੇਇੱਜ਼ਤੀ।
ਭਾਬੀ ਨੇ ਤਾਂ ਚੱਲ ਦੇ ਤੇ, ਵਧੀਆ ਗੱਲ ਆ, ਕੰਮ ਨਿਕਲ ਗਿਆ। ਪਰ ਵੀਰੇ, ਜੇ ਮੇਰੇ ਕੋਲ ਸੱਚੀ ਹੁੰਦੇ ਨਾ, ਮੈਂ ਨਾ ਨਹੀਂ ਕਰਨੀ ਸੀ। ਤੇ ਨਾਲੇ ਮੈਂ ਕਿਹੜਾ ਵਾਪਸ ਲੈਣੇ ਸੀ।
ਚੱਲ ਕੋਈ ਨਾ ਭੈਣੇ, ਠੀਕ ਆ, ਓਕੇ। ਤੂੰ ਜਾ ਹੀ ਨਾ ਕੰਮ ਤੇ, ਜਾਓ ਜਾ ਕੇ ਆਪਦੀ ਰੈਸਟ ਕਰੋ। ਤੇ ਨਾਲੇ ਜਿਹੜੀ ਆ ਹੁਣ ਅੱਗੇ ਸੈਲਰੀ ਆਊਗੀ ਨਾ, ਤੇ ਤੁਹਾਡੀ ਸਹੇਲੀ ਨੂੰ ਚਾਹੀਦੀ ਹੋਊਗੀ, ਤੁਸੀਂ ਉਹਨਾਂ ਨੂੰ ਪੈਸੇ ਦੇ ਦਿਓ। ਮੈਨੂੰ ਬੂਟਿਆਂ ਨੂੰ ਪਾਣੀ ਪਾਉਣ ਦਿਓ, ਮੇਰਾ ਸਿਰ ਨਾ ਖਾਓ।
ਵੀਰਾ ਵੀ ਮੇਰੇ ਬਾਰੇ ਗਲਤ ਸੋਚਣ ਲੱਗ ਗਿਆ। ਦੇਖ, ਜੇ ਮੇਰੇ ਕੋਲ ਅੱਜ ਨੂੰ ਪੈਸੇ ਹੁੰਦੇ ਤਾਂ ਮੈਂ ਵੀਰੇ ਨੂੰ ਮਿੰਟ 'ਚ ਦੇ ਦਿੰਦੀ। ਜਿਹੜੇ ਭਾਬੀ ਨੇ ਪੈਸੇ ਦਿੱਤੇ ਵੀਰੇ ਨੂੰ, ਉਹ ਵੀ ਤਾਂ ਮੇਰੇ ਸੀ ਵੀਰੇ। ਜੇ ਤੈਨੂੰ ਇਹ ਗੱਲ ਪਤਾ ਲੱਗੀ ਫੇਰ? ਜੇ ਮੈਂ ਦੱਸ ਦਿੰਦੀ, ਮਿੰਟ 'ਚ ਕਲੇਸ਼ ਹੋ ਜਾਊਗਾ ਤੁਹਾਡਾ ਘਰੇ। ਪਰ ਮੈਂ ਕਲੇਸ਼ ਨਹੀਂ ਕਰਵਾਉਣਾ, ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਕਲੇਸ਼ ਹੋਵੇ।
ਦਿੱਤੀ ਜਾਨ, ਪਰ ਦੁੱਖ ਤੇਰੇ ਨਾ ਹੋ ਸਕੇ। ਖੁਦਾ ਮੁਝਸੇ ਤੂੰ ਦੱਸ ਰੂਠਾ ਹੈ ਕਿਉਂ? ਪਿਆਰ ਮਰ ਕੇ ਮਿਲੇਗਾ, ਬੜਾ ਝੂਠਾ ਹੈ ਤੂੰ। ਮੈਂ ਹੱਦ ਤੋਂ ਵੀ ਵੱਧ ਕੇ ਸੀ ਇੰਤਜ਼ਾਰ ਕੀਤਾ, ਸੱਤ ਜਨਮਾਂ ਦਾ ਪਿਆਰ ਇੱਕ ਜਨਮ ਚ ਕੀਤਾ। ਅੱਜ ਪਹਿਲੀ ਵਾਰੀ ਤੇਰੇ ਕੋਲੋਂ ਲੱਗ ਰਿਹਾ ਡਰ, ਤੈਨੂੰ ਪਾਉਣ ਦੀ ਉਮੀਦ ਵਾਲਾ ਟੁੱਟ ਗਿਆ ਸਬਰ। ਹੁਣ ਖੁਸ਼ ਰਹਿ ਤੂੰ ਯਾਰਾ, ਨਾ ਮਿਲਾਂਗੇ ਦੁਬਾਰਾ, ਤੈਨੂੰ ਜਾਂਦੀ ਵਾਰੀ ਵੀ ਨਾ ਛੋ ਸਕੇ। ਅਸੀਂ ਤੇਰੇ ਪਿਆਰ ਲਈ ਯਾਰਾ ਵਾਰ ਦਿੱਤੀ ਜਾਨ, ਪਰ ਦੁੱਖ ਤੇਰੇ ਨਾ ਹੋ ਸਕੇ। ਅਸੀਂ ਤੇਰੇ ਪਿਆਰ ਲਈ ਯਾਰਾ ਵਾਰ ਦਿੱਤੀ ਜਾਨ, ਪਰ ਦੁੱਖ ਵਾਰ ਦਿੱਤੀ ਜਾਨ, ਪਰ ਦੁੱਖ ਤੇਰੇ ਨਾ ਹੋ ਸਕੇ। ਖੁਦਾ ਮੁਝਸੇ ਤੂੰ ਦੱਸ ਰੂਠਾ ਹੈ ਕਿਉਂ? ਪਿਆਰ ਮਰ ਕੇ ਮਿਲੇਗਾ, ਬੜਾ ਝੂਠਾ ਹੈ ਤੂੰ। ਮੈਂ ਹੱਦ ਤੋਂ ਵੀ ਵੱਧ ਕੇ ਸੀ ਇੰਤਜ਼ਾਰ ਕੀਤਾ, ਸੱਤ ਜਨਮਾਂ ਦਾ ਪਿਆਰ ਇੱਕ ਜਨਮ ਚ ਕੀਤਾ। ਅੱਜ ਪਹਿਲੀ ਵਾਰੀ ਤੇਰੇ ਕੋਲੋਂ ਲੱਗ ਰਿਹਾ ਡਰ, ਤੈਨੂੰ ਪਾਉਣ ਦੀ ਉਮੀਦ ਵਾਲਾ ਟੁੱਟ ਗਿਆ ਸਬਰ। ਹੁਣ ਖੁਸ਼ ਰਹਿ ਤੂੰ ਯਾਰਾ, ਨਾ ਮਿਲਾਂਗੇ ਦੁਬਾਰਾ, ਤੈਨੂੰ ਜਾਂਦੀ ਵਾਰੀ ਵੀ ਨਾ ਛੋ ਸਕੇ। ਅਸੀਂ ਤੇਰੇ ਪਿਆਰ ਲਈ ਯਾਰਾ ਵਾਰ ਦਿੱਤੀ ਜਾਨ, ਪਰ ਦੁੱਖ ਤੇਰੇ ਨਾ ਹੋ ਸਕੇ। ਅਸੀਂ ਤੇਰੇ ਪਿਆਰ ਲਈ ਯਾਰਾ ਵਾਰ ਦਿੱਤੀ ਜਾਨ, ਪਰ ਦੁੱਖ।
ਕਿੰਨੇ ਦਿਨ ਹੋ ਗਏ, ਰੋਜ਼ ਆ ਕੇ ਦੇਖਦਾ ਯਾਰ ਵੀ ਉਹ ਅੱਜ ਵੀ ਆਊ, ਅੱਜ ਵੀ ਆਊ। ਪਤਾ ਹੀ ਨਹੀਂ ਕੀ ਹੋ ਗਿਆ ਇਹ ਜਿਹਾ, ਮੁੜ ਕੇ ਉਹ ਹਸਪਤਾਲ ਹੀ ਨਹੀਂ ਆਉਣੋਂ ਹਟ ਗਈ। ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਚੱਕਰ ਕੀ ਹੈ, ਵੀ ਘਰੇ ਕੋਈ ਪ੍ਰੋਬਲਮ ਹੋ ਗਈ ਜਾਂ ਕੀ ਗੱਲ ਹੈ। ਰੋਜ਼ ਆਉਣਾ ਮੈਂ ਇੱਥੇ ਵੀ ਅੱਜ ਮਿਲ ਜੇ ਤਾਂ ਅੱਜ ਦਿਲ ਦੀ ਗੱਲ ਕਹਿ ਲਾਂ, ਪਰ ਹੁਣ ਮਾਂ ਨੇ ਵੀ ਤਾਂ ਆਖਰੀ ਵਾਰ ਕਿਹਾ ਵੀ ਇੱਕ ਵਾਰ ਦੇਖਿਆ, ਜੇ ਗੱਲ ਹੁੰਦੀ ਹੈ ਤਾਂ ਠੀਕ ਹੈ, ਨਹੀਂ ਉਹ ਫਿਰ ਆਪਦੀ ਮਰਜ਼ੀ ਨਾਲ ਵਿਆਹ ਕਰ ਦੇਣਗੇ ਮੇਰਾ। ਰੱਬਾ, ਬਸ ਅੱਜ ਦਾ ਦਿਨ ਭੇਜ ਦੇ ਉਹਨੂੰ।
ਬਸ ਅੱਜ ਦਾ ਦਿਨ ਆਪਦੇ ਦਿਲ ਦੀ ਗੱਲ ਕਹਿ ਦਾਂ ਮੈਂ ਉਹਨੂੰ। ਸਤਿ ਸ਼੍ਰੀ ਅਕਾਲ ਜੀ। ਹਰਪ੍ਰੀਤ, ਤੂੰ ਇੰਨੇ ਦਿਨਾਂ ਬਾਅਦ? ਤੈਨੂੰ ਪਤਾ ਮੈਂ ਰੋਜ਼ ਇੱਥੇ ਵੇਟ ਕਰਦਾ ਤੇਰੀ ਵੀ ਅੱਜ ਵੀ ਆਊਗੀ, ਅੱਜ ਵੀ ਆਊਗੀ, ਪਰ ਤੂੰ ਆਉਣੋਂ ਕਾਹਤੋਂ ਹਟ ਗਈ ਸੀਗੀ?
ਮੈਂ ਤਾਂ ਚਾਹੇ ਆਉਂਦੀ ਸੀ ਚਾਹੇ ਨਹੀਂ ਆਉਂਦੀ ਸੀ, ਮੈਂ ਤੈਨੂੰ ਉਦੋਂ ਕਿਹਾ ਸੀ ਨਾ ਵੀ ਮੇਰੇ ਰਾਸਤੇ ਕਦੇ ਵੀ ਨਾ ਆਈ। ਅੱਜ ਫੇਰ ਤੂੰ ਅੱਗੇ ਖੜਾ ਮੇਰੇ।
ਹਰਪ੍ਰੀਤ, ਮੈਂ ਤਾਂ ਰੋਜ਼ ਹੀ ਆਉਣਾ ਇੱਥੇ, ਪਰ ਤੂੰ ਨਹੀਂ ਆਈ ਕਦੇ। ਪਹਿਲਾਂ ਮੈਨੂੰ ਐਂ ਤਾਂ ਦੱਸ ਵੀ ਘਰੇ ਤਾਂ ਠੀਕ ਹੈ ਸਾਰਾ ਕੁਝ?
ਸਾਰਾ ਕੁਝ ਵਧੀਆ, ਨਾਲੇ ਮੈਂ ਆਹ ਰਸਤਾ ਆਉਣੋਂ ਬੰਦ ਕਰਤੀ ਸੀ ਤੇਰੇ ਕਰਕੇ। ਪਹਿਲਾਂ ਤਾਂ ਮੈਂ ਇਕੱਲੀ ਆਉਂਦੀ ਸੀ, ਮੈਂ ਮੇਰੇ ਭਰਾ ਨਾਲ ਆਉਂਦੀ ਸੀਗੀ। ਮੈਨੂੰ ਇਹੀ ਡਰ ਸੀਗਾ ਵੀ ਤੂੰ ਮੇਰੇ ਗੱਲ ਤਾਂ ਨਹੀਂ ਮੰਨਣੀ, ਕੀ ਪਤਾ ਆਈ ਹੋ ਜੇ ਤੈਨੂੰ ਵੀ ਮੈਂ ਆਉਣੋਂ ਹਟ ਗਈ ਹਸਪਤਾਲ 'ਚ।
ਯਾਰ ਆਹ ਗੱਲ ਸੀ, ਆਹ ਤਾਂ ਮੈਂ ਕਦੇ ਸੋਚੀ ਨਹੀਂ ਵੀ ਤੂੰ ਮੇਰੇ ਕਰਕੇ ਇੱਥੇ ਆਹ ਰਸਤੇ ਆਉਣੋਂ ਹਟ ਗਈ।
ਹਾਂ, ਤੇਰੇ ਕਰਕੇ। ਪਿਆਰ ਨਾਲ ਬਹੁਤ ਕਿਹਾ ਸੀਗਾ ਜੱਸ ਮੈਂ, ਪਰ ਤੂੰ ਮੇਰੀ ਗੱਲ ਹੀ ਨਹੀਂ ਮੰਨਦਾ ਸੀਗਾ।
ਹਰਪ੍ਰੀਤ, ਮੈਂ ਕਿਵੇਂ ਮੰਨਾਂ ਯਾਰ, ਮੈਂ ਤੈਨੂੰ ਪਿਆਰ ਕਰਦਾ, ਸਿੱਧੀ ਜੀ ਗੱਲ ਇਹ ਹੈ।
ਮੈਂ ਤੈਨੂੰ ਕੋਈ ਪਿਆਰ ਨਹੀਂ ਕਰਦੀ, ਕਿੰਨੇ ਵਾਰ ਦੱਸਾਂ ਮੈਂ?
ਮੇਰੀ ਗੱਲ ਸੁਣ, ਅੱਜ ਆਖਰੀ ਦਿਨ ਮੈਂ ਤੈਨੂੰ ਮਿਲਣ ਆਇਆ ਇੱਥੇ। ਬਸ ਮੈਂ ਇੱਕ ਗੱਲ ਕਹਿਣੀ ਆ ਤੈਨੂੰ, ਹੁਣ ਤਾਂ ਤੂੰ ਜਾਣਾ ਹੋਣਾ ਹਨਾ ਡਿਊਟੀ ਤੇ, ਬਸ ਹੱਥ ਨੇ ਬਸ 5 ਮਿੰਟ ਮੇਰੇ ਨਾਲ ਇੱਕ ਵਾਰ ਗੱਲ ਕਰ ਜੀ, ਇੱਕ ਵਾਰ, ਆਖਰੀ ਵਾਰ, ਮੁੜ ਕੇ ਮੈਂ ਕਦੇ ਤੇਰੇ ਨਜ਼ਰਾਂ ਸਾਹਮਣੇ ਵੀ ਨਹੀਂ ਆਉਂਗਾ।
ਪੱਕਾ?
ਹਾਂ।
ਠੀਕ ਹੈ ਫਿਰ। ਕੋਈ ਨਾ, ਮੈਂ 5 ਵਜੇ ਆਉਂਗੀ ਤਾਂ ਆਪਾਂ ਪਾਰਕ 'ਚ ਮਿਲਦੇ ਆ।
ਠੀਕ ਹੈ।
ਨਾਲ ਵਾਲੇ।
ਠੀਕ ਹੈ।
ਠੀਕ ਹੈ, ਜਾ ਹੁਣ ਤੂੰ। ਤੈਨੂੰ ਕੀ ਪਤਾ ਮੈਂ ਕਿਉਂ ਤੇਰੇ ਤੋਂ ਦੂਰ ਭੱਜੀ ਜਾਂਦੀ ਹਾਂ। ਤੂੰ ਤਾਂ ਮੇਰੇ ਪਾਸਟ ਬਾਰੇ ਕੁਝ ਵੀ ਨਹੀਂ ਜਾਣਦਾ ਕਮਲਿਆ। ਜਦੋਂ ਤੈਨੂੰ ਪਤਾ ਲੱਗ ਗਿਆ ਨਾ, ਤੂੰ ਆਪਣੇ ਆਪ ਹੀ ਦੂਰ ਹੋ ਜਾਏਗਾ ਮੇਰੇ ਤੋਂ।
5 ਵੱਜਣ ਚ ਤਾਂ ਸਿਰਫ 2 ਮਿੰਟ ਰਹਿ ਗਏ। ਪਤਾ ਨਹੀਂ ਯਾਰ ਆਊਗੀ ਕਿ ਨਾ ਆਊਗੀ। ਜੇ ਅੱਜ ਆ ਗਈ ਤਾਂ ਠੀਕ ਹੈ, ਜੇ ਨਾ ਆਈ ਫਿਰ ਤਾਂ ਜਿਵੇਂ ਮੰਮੀ ਕਹੂ ਫਿਰ ਤਾਂ ਉੱਥੇ ਹੀ ਵਿਆਹ ਕਰਾਉਣਾ ਪਊਗਾ। ਬਸ ਅੱਜ ਦਾ ਦਿਨ ਆਖਰੀ ਵਾਰ ਆ ਜੇ। ਜੇ ਅੱਜ ਨਾ ਆਈ ਮੁੜ ਕੇ ਕਦੇ ਇਹਦੇ ਰਾਹ 'ਚ ਨਹੀਂ ਆਉਣਾ ਮੈਂ।
ਜੱਸ।
ਹਰਪ੍ਰੀਤ, ਬਹਿ ਜਾ। ਸ਼ੁਕਰ ਹੈ ਤੂੰ ਆ ਗਈ, ਮੈਨੂੰ ਤਾਂ ਐਂ ਸੀ ਤੂੰ ਆਉਣਾ ਹੀ ਨਹੀਂ ਹੈਗਾ।
ਜੱਸ, ਆਉਣਾ ਕਿਉਂ ਨਹੀਂ ਸੀ? ਨਾਲੇ ਤੂੰ ਹੀ ਕਿਹਾ ਸੀਗਾ ਵੀ ਅੱਜ ਅੱਜ ਮੇਰੀ ਗੱਲ ਸੁਣ ਲੈ ਲਾਸਟ ਵਾਰ, ਮੁੜ ਕੇ ਕਦੇ ਨਹੀਂ ਤੇਰੇ ਰਾਸਤੇ 'ਚ ਆਉਂਦਾ। ਕੀ ਪਤਾ ਤੂੰ ਇਹੀ ਗੱਲ ਤੇ ਆਪਦੇ ਖਰੇ ਉਤਰੇ।
ਤਾਂ ਮੈਂ ਉਤਰੂੰਗਾ, ਪਰ ਯਾਰ ਮੈਂ ਕੁਛ ਕੁ ਗੱਲਾਂ ਕਰਨੀਆਂ ਆਪਦੀਆਂ ਦਿਲ ਦੀਆਂ ਤੇਰੇ ਨਾਲ। ਤੈਨੂੰ ਐਵੇਂ ਲੱਗਦਾ ਹੋਊ ਨਾ ਵੀ ਇਹ ਪਾਗਲ ਹੈ ਵੀ ਰੋਜ਼ ਮੇਰੇ ਪਿੱਛੇ ਗੇੜੇ ਮਾਰੀ ਜਾਂਦਾ, ਪਰ ਮੈਂ ਸੱਚੀ ਤੈਨੂੰ ਬੜਾ ਪਿਆਰ ਕਰਦਾ ਯਾਰ, ਤੇ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ।
ਜੱਸ, ਕਿਉਂ ਵਿਆਹ ਦੀ ਜਿੱਦ ਤੇ ਅੜਿਆ ਪਿਆ? ਜਦੋਂ ਮੈਂ ਕਹਿ ਤਾ ਨਾ ਮੈਂ ਵਿਆਹ ਨਹੀਂ ਕਰਵਾਉਣਾ, ਮੇਰੀ ਮਜਬੂਰੀ ਆ।
ਇਹੋ ਜਿਹੀ ਕੀ ਮਜਬੂਰੀ ਹੈ ਤੇਰੀ?
ਤੈਨੂੰ ਨਹੀਂ ਦੱਸ ਸਕਦੀ ਮੈਂ।
ਹਰਪ੍ਰੀਤ, ਮੈਨੂੰ ਤੇਰੀਆਂ ਸਾਰੀਆਂ ਮਜਬੂਰੀਆਂ ਬਾਰੇ ਪਤਾ, ਮੈਨੂੰ ਤੇਰੀ ਸਿਚੁਏਸ਼ਨ ਵੀ ਪਤਾ, ਤੇਰੇ ਘਰ ਦੀ ਸਿਚੁਏਸ਼ਨ ਵੀ ਪਤਾ। ਮੈਨੂੰ ਪਤਾ ਵੀ ਤੂੰ ਪਹਿਲਾਂ ਵਿਆਹੀ ਹੋਈ ਆ ਤੇ ਤੇਰਾ ਘਰ ਵਾਲਾ ਹੁਣ ਇਸ ਦੁਨੀਆ ਵਿੱਚ ਹੈ ਨਹੀਂਗਾ। ਮੈਨੂੰ ਇਹ ਵੀ ਪਤਾ ਵੀ ਤੇਰੇ ਨਾ ਮਾਂ ਹੈ ਨਾ ਪਿਓ ਹੈ, ਤੇ ਤੂੰ ਹੁਣ ਚਾਚੇ ਕੇ ਘਰੇ ਰਹਿਨੀ ਆ।
ਮੈਂ ਕੱਲੀ ਕੱਲੀ ਗੱਲ ਜਾਣਦਾ ਤੇਰੀ, ਪਰ ਫਿਰ ਵੀ ਮੈਂ ਤੈਨੂੰ ਪਿਆਰ ਕਰਦਾ ਤੇ ਮੈਂ ਤੈਨੂੰ ਅਪਣਾਉਣਾ ਚਾਹੁੰਦਾ, ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਅੱਜ ਤੱਕ ਤੂੰ ਬਹੁਤ ਦੁੱਖ ਦੇਖਿਆ ਯਾਰ, ਤੂੰ ਕਰਮਾਂ ਦੀ ਮਾਰੀ ਹੋਈ ਆ, ਪਰ ਮੈਂ ਤੇਰੀ ਰਹਿੰਦੀ ਜ਼ਿੰਦਗੀ ਖੁਸ਼ੀਆਂ ਨਾਲ ਭਰਨਾ ਚਾਹੁੰਦਾ। ਰੱਬ ਨੇ ਤਾਂ ਜਿਹੜੀ ਕਰਨੀ ਸੀ ਕਰਤੀ, ਪਰ ਤੇਰੀ ਰਹਿੰਦੀ ਜ਼ਿੰਦਗੀ ਮੈਂ ਖੁਸ਼ੀਆਂ ਨਾਲ ਭਰਨਾ ਚਾਹੁੰਦਾ।
ਨਾ ਤੂੰ ਤਾਂ ਮੇਰੇ ਬਾਰੇ ਸੋਚਦਾ, ਤੇਰੇ ਘਰ ਦੇ ਸੋਚਣਗੇ ਮੇਰੇ ਬਾਰੇ? ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੈਂ ਵਿਧਵਾ, ਉਹ ਕਿਵੇਂ ਐਕਸੈਪਟ ਕਰਨਗੇ? ਤੂੰ ਕੁਵਾਰਾ ਇੱਕ ਵਿਆਹੀ ਹੋਈ ਨਾਲ, ਉਹ ਵੀ ਵਿਧਵਾ ਨਾਲ ਕਿਵੇਂ ਵਿਆਹ ਕਰ ਦੇਣਗੇ ਉਹ?
ਮੈਨੂੰ ਨਹੀਂ ਪਤਾ, ਜਿਹੜਾ ਕੁਝ ਹੋਊਗਾ ਦੇਖੀ ਜਾਊ। ਬਸ ਮੈਂ ਇੱਥੇ ਤੈਨੂੰ ਆਪਦੇ ਦਿਲ ਦੀ ਗੱਲ ਦੱਸਣ ਆਇਆ ਸੀ ਤੇ ਮੈਂ ਉਹ ਦੱਸਤੀ।
ਜੱਸ, ਜੇ ਤੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਨਾ, ਜਿਹੜਾ ਕੁਛ ਮੇਰੇ ਨਾਲ ਪਹਿਲਾਂ ਹੋਇਆ ਉਹੀ ਕੁਛ ਹੋਣਾ। ਤੂੰ ਕਹਿੰਦਾ ਨਾ ਤੇਰੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਦੂੰ, ਖੁਸ਼ੀਆਂ ਨਾਲ ਨਹੀਂ, ਫੇਰ ਵੀ ਮੇਰੇ ਨਾਲ ਆਹੀ ਕੁਛ ਹੋਣਾ। ਮੇਰੀ ਜ਼ਿੰਦਗੀ 'ਚ ਦੁੱਖ ਲਿਖਿਆ।
ਪ੍ਰੀਤ, ਮੈਂ ਤੈਨੂੰ ਯਕੀਨ ਦਿਵਾਉਣਾ ਵੀ ਵਿਆਹ ਤੋਂ ਬਾਅਦ ਮੈਂ ਤੈਨੂੰ ਪੂਰਾ ਖੁਸ਼ ਰੱਖੂੰਗਾ। ਰਹੀ ਗੱਲ ਮੇਰੇ ਘਰਦਿਆਂ ਦੀ, ਮੇਰੀ ਖੁਸ਼ੀ 'ਚ ਉਹਨਾਂ ਦੀ ਖੁਸ਼ੀ ਹੈ। ਜੇ ਮੈਂ ਖੁਸ਼ ਹਾਂ ਤੇਰੇ ਨਾਲ ਤਾਂ ਉਹ ਵੀ ਤੈਨੂੰ ਐਕਸੈਪਟ ਕਰਨਗੇ ਤੇ ਤੈਨੂੰ ਖੁਸ਼ੀ-ਖੁਸ਼ੀ ਰੱਖਣਗੇ। ਹਰਪ੍ਰੀਤ, ਉਹ ਮੇਰੀ ਗੱਲ ਤਾਂ ਸੁਣ ਜਾ ਯਾਰ। ਇਹ ਕੀ, ਇਹ ਤਾਂ ਕੋਈ ਬਿਨਾਂ ਜਵਾਬ ਦੇ ਹੀ ਤੁਰ ਕੇ ਚਲੀ ਗਈ। ਹੁਣ ਮੈਂ ਇਹਦੀ ਚੁੱਪ ਨੂੰ ਕੀ ਸਮਝਾਂ? ਮੈਨੂੰ ਤਾਂ ਸੱਚੀ ਕੁਝ ਨਹੀਂ ਸਮਝ ਆ ਰਿਹਾ। ਹੁਣ ਮੈਂ ਇਹਨੂੰ ਹਾਂ ਸਮਝਾਂ ਕਿ ਨਾ ਸਮਝਾਂ? ਨਾਲੇ ਘਰੇ ਕੀ ਜਵਾਬ ਦਊਂਗਾ ਮੈਂ ਹੁਣ? ਘਰੇ ਮਾਂ ਮੇਰੇ ਗਲ ਪੈ ਰਹੀ ਆ ਵੀ ਤੇਰਾ ਵਿਆਹ ਕਰਨਾ। ਹੁਣ ਘਰੇ ਜਾ ਕੇ ਵੀ ਕੀ ਕਹੂੰਗਾ? ਇਹਨੇ ਵੀ ਕੋਈ ਜਵਾਬ ਨਹੀਂ ਦਿੱਤਾ।